ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਕਣਕ ਦੇ ਇੱਥੇ ਖੇਤ ਨੇ, ਪਰ ਇਹ ਜ਼ਮੀਨ ਕਿਸੇ ਦੀ ਨਹੀਂ ਹੈਗੀ ਕਿਉਂਕਿ ਇਹ ਦਰਿਆ ਦਾ ਪਾਣੀ ਇੱਧਰ ਨੂੰ ਵੀ ਆ ਜਾਂਦਾ ਵਾ, ਹਨਾ?
ਬੀਬੀਐਮਬੀ ਬੀਬੀ ਦੀ ਬੀਬੀਐਮਬੀ ਦੇ ਅੰਡਰ ਆਂਦੀ ਇਹ।
ਸੋ ਆਪਾਂ ਬਾਈ ਨਾਲ ਗੱਲ ਕਰ। ਕਿਹਦੇ ਅੰਡਰ ਆਉਂਦੀ ਆ ਇਹ?
ਬੀਬੀਐਮਬੀ।
ਠੀਕ ਆ।
ਆਹੋ।
ਸੋ ਮਤਲਬ ਜਿਵੇਂ ਹੁਣ ਤੁਸੀਂ ਇੱਥੇ ਕਣਕ ਬੀਜ ਲਈ, ਹਨਾ, ਮੰਨ ਲਓ ਦਸ ਕਿੱਲੇ ਬੀਜ ਲਈ, ਜੇ ਤੁਸੀਂ ਵੱਢ ਲਈ ਤਾਂ ਵੱਢ ਲਈ, ਜੇ ਮੰਨ ਲਓ ਪਾਣੀ ਆ ਗਿਆ ਤਾਂ ਖਤਮ ਆ, ਹਨਾ?
ਆਹੋ, ਠੀਕ। ਇਹ ਪਾਣੀ ਇਦਾਂ ਨਹੀਂ ਆਂਦਾ, ਪਾਣੀ ਬਰਸਾਤਾਂ ਨੂੰ ਆਣਾ, ਜਦੋਂ ਪਾਣੀ ਉੱਤੋਂ ਆਣਾ ਨਾ ਪਹਾੜਾਂ ਤੋਂ, ਫੇਰ ਉੱਤੋਂ ਜਿੰਨੀਆਂ ਵੀ ਨਦੀਆਂ ਨਾਲ ਇਕੱਠੇ ਹੋ ਕੇ ਆਣੇ ਆ।
ਹਾਂ, ਤੇ ਤੁਹਾਡੀ ਜ਼ਮੀਨ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ, ਤੁਹਾਡੀ ਜ਼ਮੀਨ ਇੱਥੇ ਹੁੰਦੀ ਸੀ ਤਾਂ ਤੁਹਾਨੂੰ ਰਾਜਸਥਾਨ 'ਚ ਦੇ ਦਿੱਤੀ ਸੀਗੀ ਫਿਰ।
ਮਰੱਬੇ ਮਿਲੇ ਸੀ ਸਾਨੂੰ, ਇੱਥੋਂ ਬਦਲੇ ਸਾਨੂੰ ਰਾਜਸਥਾਨ 'ਚ ਜ- ਜ਼ਮੀਨ ਦਿੱਤੀ ਗਈ ਸੀ।
ਹਾਂ, ਪਰ ਉੱਥੇ ਵੀ ਹੈਗੀ ਤੁਹਾਡੀ ਜ਼ਮੀਨ?
ਆਹੋ, ਉੱਥੇ ਤਾਂ ਵੇਚ ਬੂਚ ਦਿੱਤੀ ਮਰੱਬੇ, ਕਿਹਨੇ ਜਾਣਾ।
ਅੱਛਾ, ਤੇ ਇੱਥੇ ਫਿਰ ਧੱਕੇ ਨਾਲ ਹੀ ਤੁਸੀਂ ਵਾਹੀ ਜਾਂਦੇ ਹੋ ਨਾ?
ਨਾ ਨਾ, ਗਵਰਨਮੈਂਟ ਅਲਾਓ ਕਰਦੀ ਹੈ, ਮਤਲਬ ਜਿੱਦਾਂ ਕਿ ਇਹ ਪਹਿਲਾਂ ਤਿੰਨ ਸਾਲ ਨਹੀਂ ਦਿੱਤੀ ਵਾਹਣ।
ਫਿਰ ਠੇਕਾ ਵੀ ਦਿੰਦੇ ਹੋ ਤੁਸੀਂ ਗਵਰਨਮੈਂਟ ਨੂੰ?
ਨਾ ਨਾ, ਕੁਛ ਨਹੀਂ।
ਤੇ ਕਿੰਨਾ ਝਾੜ ਨਿਕਲਦਾ ਬਈ ਕਿੱਲੇ ਦੇ ਵਿੱਚੋਂ?
ਅਠਾਰਾਂ ਵੀਹ ਕੁਇੰਟਲ,
ਅਠਾਰਾਂ ਵੀਹ ਕੁਆਂਟਲ। ਤੇ ਤੂੜੀ ਕਿੰਨੀ ਬਣ ਜਾਂਦੀ ਆ?
ਹਮ, ਡੇਢ ਕਿੱਲੋ ਤੋਂ ਇੱਕ ਟਰਾਲੀ।
ਡੇਢ ਕਿੱਲੋ ਘੱਟ ਬਣਦੀ ਆ ਨਾ ਪੰਜਾਬ ਨਾਲੋਂ, ਬਹੁਤ ਫਰਕ ਆ।
ਆਹੋ, ਪਾਣੀ ਪਾਣੀ ਨਾ ਲੱਗਦਾ ਇੱਥੇ, ਕੁਝ ਵੀ ਨਹੀਂ ਲੱਗਦਾ, ਕੁਝ ਵੀ ਨਹੀਂ, ਉਦਾਂ ਹੀ ਚੱਲੀ ਆ ਇਹ।
ਪਾਣੀ ਪਾਣੀ ਲਾਉਂਦੇ ਨਹੀਂ ਹੈਗੇ, ਬਸ ਤੁਸੀਂ ਕਣਕ ਬੀਜਤੀ।
ਬੀਜ ਤੀ ਬਸ ਮੈਲ ਦੇਈ ਆ ਯੂਰੀਆ, ਬਸ ਯੂਰੀਆ ਦੇ ਸਿਰ ਤੇ ਹੀ ਆ ਬਸ, ਇੱਕ ਬੋਰੀ ਯੂਰੀਆ ਦੀ, ਬਾਕੀ ਬੀਜ।
ਹਾਂ ਠੀਕ ਆ। ਤੇ ਇਹ ਕੰਬਾਈਨ ਵਾਲੇ ਵੱਢਣ ਦਾ ਕੀ ਰੇਟ ਲੈਂਦੇ ਆ ਕਣਕ ਵੱਢਣ ਦਾ?
ਇਹ ਕੋਈ ਚੌਦਾਂ ਸੌ ਰੁਪਈਆ ਕਿੱਲਾ, ਕੋਈ ਬਾਰਾਂ ਸੌ ਰੁਪਈਆ ਕਿੱਲਾ।
ਅੱਛਾ, ਪੰਜਾਬ ਤੋਂ ਆਉਂਦੀਆਂ ਨੇ ਮਸ਼ੀਨਾਂ?
ਆਹ, ਦੋ ਤਿੰਨ, ਦੋ ਕੁ ਪੰਜਾਬ ਤੋਂ, ਦੋ ਕੁ ਹੁਣ ਇੱਥੋਂ ਦੇ ਬੰਦਿਆਂ ਨੇ ਖਰੀਦ ਲਈਆਂ।
ਠੀਕ ਆ। ਮਤਲਬ ਪਾਣੀ ਇੱਕ ਵੀ ਨਹੀਂ ਲਾਉਣਾ ਹੈਗਾ, ਮੋਟਰ ਹੀ ਨਹੀਂ ਹੈਗੀ ਕੋਈ,
ਹੈ ਹੀ ਨਹੀਂ, ਕਿੱਥੋਂ ਲਾਣਾ,
ਬਸ ਜਿਹੜਾ ਮੀਂਹ ਪੈ ਗਿਆ ਬਸ ਉਹੀ ਪਾਣੀ ਆ।
ਉਹੀ ਹੈ।
ਪਹਿਲਾਂ ਹੀ ਬਹੁਤ ਲੱਗਿਆ ਹੋਇਆ। ਹਾਂ,
ਪਹਿਲਾਂ ਹੀ ਇਹ ਛੇ ਮਹੀਨੇ ਤਾਂ ਪਾਣੀ 'ਚ ਰਹਿੰਦੀ ਹੈ ਜ਼ਮੀਨ ਸਾਰੀ।
ਸੋ ਦੇਖੋ ਤੁਸੀਂ ਦੋਸਤੋ ਕਣਕ। Thank you ਬਾਈ।
ਓਕੇ ਜੀ।
ਤੇ ਕਣਕ ਤੁਸੀਂ ਦੇਖ ਸਕਦੇ ਹੋ, ਰਾਹੁਲ ਇੱਕ ਵਾਰੀ ਦਿਖਾ ਦੇ ਕਣਕ ਵਾਲੇ ਪਾਸੇ ਨੂੰ ਵੀ। ਤੇ ਕਣਕ ਦਾ ਜਿਵੇਂ ਥੱਲੇ ਲਾਂਗਾ ਬਿਲਕੁਲ ਨਹੀਂ ਹੈਗਾ, ਕਣਕ ਨਿਕਲ ਆਉਂਦੀ ਆ ਵਧੀਆ, ਪਰ ਥੱਲੇੋਂ ਤੂੜੀ ਵਗੈਰਾ ਬਣਾਉਣ ਦਾ ਕੋਈ ਚਾਂਸ ਨਹੀਂ, ਬਹੁਤ ਘੱਟ ਆ। ਤੇ ਬਾਈ ਕਹਿੰਦਾ ਕੋਈ ਪਾਣੀ ਵੀ ਨਹੀਂ ਲਾਇਆ ਜਾਂਦਾ ਹੈਗਾ, ਬਸ ਕੁਦਰਤੀ ਹੋਈ ਜੋ ਆਪਣੀ ਕਣਕ ਬੀਜ ਦਿੰਦੇ ਆ, ਯੂਰੀਆ ਵਗੈਰਾ ਪਾ ਦਿੰਦੇ ਆ ਤੇ ਉਹਦੇ ਨਾਲ ਕਣਕ ਹੋਈ ਜਾਂਦੀ ਆ।